ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ rupinder handa। ਅਮ Edmonton ਦੇ ਸ਼ੋਅ ਦੀਆਂ, ਜੋ ਵੀਹ ਤਰੀਕ ਨੂੰ ਸੀਗਾ ਸ਼ੋਅ, ਉਹਦੀਆਂ ਬਹੁਤ ਸਾਰੀਆਂ ਕਲਿੱਪਸ, ਬਹੁਤ ਸਾਰੇ ਛੋਟੀ ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ, ਟਿਕਟੌਕ ਤੇ, ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ। ਔਰ ਬਹੁਤ ਸਾਰੀਆਂ ਐਸੀਆਂ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ, ਕਲੈਰਿਟੀ ਨਹੀਂ ਸੀਗੀ। ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ, ਬਹੁਤ ਬਹੁਤ ਉਹਨਾਂ ਸਾਰਿਆਂ ਦਾ thank you ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ, ਮੇਰੀਆਂ ਭੈਣਾਂ ਸਪੈਸ਼ਲੀ, ਮੈਂ ਉਹਨਾਂ ਦਾ ਉਹਨਾਂ ਦਾ thanks ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ, ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ ਮੀਡੀਆ ਦੇ ਵਿੱਚ ਆ ਕੇ। ਬਹੁਤ ਹਿੰਮਤ ਚਾਹੀਦੀ ਹੈ ਮੀਡੀਆ ਦੇ ਵਿੱਚ ਆਉਣ ਲਈ ਵੀ। ਸੋ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ। ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ, ਡੋਰਸ ਬੰਦ ਕਰਵਾ ਦਿੱਤੇ ਗਏ ਸੀ, ਮੇਰਾ ਫੋਨ ਖੋਹ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ, ਫੋਨ ਵਾਪਸ ਲੈਣ ਲਈ ਬਹੁਤ ਜਦੋਜਹਿਦ ਕਰ ਰਹੀ ਹਾਂ, ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ, ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ, ਔਰ ਹਾਲਾਂਕਿ ਉੱਥੇ ਦੋ ਸੌ ਦੋ ਸੌ ਭੈਣਾਂ ਰਹਿ ਗਈਆਂ ਹੋਣੀਆਂ ਨੇ, ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀਗੀ। ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ, ਮੈਨੂੰ ਹਿਊਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ।
ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟ੍ਰਾਂਸਫਰ ਦਾ। ਹੈ ਜੀ ਜੱਸੀ।
ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ ਮੰਗਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ। ਹਰ ਵਾਰੀ ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ। ਮੰਗਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ? ਹਾਂਜੀ, ਹੈਗੇ ਨੇ। ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ। ਹਰ ਵਾਰੀ ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ। ਮੰਗਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?